ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬੂਟਾ ਸਿੰਘ ਸ਼ਾਦ ਦਾ ਲਿਖਿਆ ਹੋਇਆ ਨਾਵਲ ਰੋਹੀ ਦਾ ਫੁੱਲ ਪੜ੍ਹਨ ਜਾ ਰਹੇ ਹਾਂ, ਭਾਗ ਪਹਿਲਾ। ਅਜੇ ਨੇ ਲੋਕੀ ਕਾਲੇ ਦਿਲ ਦੇ ਗੋਰੀ ਗੱਲ ਨੂੰ ਪਸੰਦ ਨਹੀਂ ਕਰਦੇ। ਹਾੜ੍ਹ ਮਹੀਨੇ ਦਾ ਪਿਛਲਾ ਪੱਖ ਸੀ। ਇੱਕ ਮੀਂਹ ਵਰ ਗਿਆ ਤਾਂ ਅਸਮਾਨ ਚੜ੍ਹੀ ਧੂੜ ਧੁਲ ਗਈ। ਇਸ ਕਰਕੇ ਸ਼ਾਮ ਰੰਗਲੀ ਸੀ। ਗਿਣਤੀ ਦੇ ਬੱਦਲਾਂ ਦੀਆਂ ਕੰਨੀਆਂ ਡੁੱਬਦੇ ਸੂਰਜ ਦੀ ਲਾਲੀ ਨਾਲ ਭਿੱਜੀਆਂ ਹੋਈਆਂ ਸਨ। ਜਗਰੂਪ ਜੀਪ ਚਲਾ ਰਿਹਾ ਸੀ। ਮਾਮਾ ਮੂੰਹ ਵੱਟੀ ਬੈਠਾ ਸੀ। ਜੀਪ ਕਾਫ਼ੀ ਤੇਜ਼ ਸੀ। ਜਗਰੂਪ ਵਾਰ-ਵਾਰ ਹਮ-ਉਮਰ ਮਾਮੇ ਵੱਲ ਝਾਕਦਾ ਸੀ। "ਕੀ ਗੱਲ ਐ ਮਾਮਾ ਜੀ?" "ਹੱਸ ਕੇ ਤਾਂ ਬੋਲ।" ਮਾਮੇ ਨੇ ਘੂਰ ਭਰੀਆਂ ਨਜ਼ਰਾਂ ਨਾਲ ਜਗਰੂਪ ਵੱਲ ਤੱਕਿਆ, ਪਰ ਮੂੰਹੋਂ ਚੁੱਪ ਰਿਹਾ। "ਕਹਿੰਦੇ ਨੇ ਦੁੱਖ ਦੱਸਿਆਂ ਅੱਧਾ ਰਹਿ ਜਾਂਦਾ।" ਜਗਰੂਪ ਹੱਸਣ ਤੇ ਮਜ਼ਾਕ ਦੇ ਮੂਡ ਵਿੱਚ ਸੀ। ਸਰਦਾਰਨੀ ਨੇ ਨੱਕ ਵਿੱਚ ਦਮ ਕਰ ਰੱਖਿਆ। ਮਾਮਾ ਇੱਕ ਹੀ ਵਾਰ ਫੁੱਟ ਗਿਆ। ਲੋਕਾਂ ਵਾਂਗ ਮਾਮਾ ਵੀ ਭੈਣ ਨੂੰ ਸਰਦਾਰਨੀ ਕਹਿੰਦਾ ਸੀ। ਸਰਦਾਰਨੀ ਜਗਰੂਪ ਦੀ ਮਤਰੇਈ ਤੇ ਰੰਡੀ ਮਾਂ ਸੀ। ਮਾਮਾ ਭੈਣ ਕੋਲ ਰਹਿੰਦਾ ਸੀ। ਸਰਦਾਰਨੀ ਬਹੁਤ ਸਖ਼ਤ ਤੇ ਸ਼ੱਕੀ ਸੁਭਾਅ ਦੀ ਸੀ, ਪਰ ਮਾਮਾ ਐਚੀ ਪੱਠਾ ਸੀ। ਖੇਤਾਂ 'ਚ ਉਹ ਮੌਜ ਮੇਲਾ ਕਰਦਾ ਰਹਿੰਦਾ ਸੀ, ਪਰ ਸਰਦਾਰਨੀ ਦਾ ਡਰ ਉਸ ਦੇ ਮੌਜ ਮੇਲੇ ਦੀ ਗਰਦਨ ਉੱਪਰ ਤਲਵਾਰ ਵਾਂਗ ਲਟਕਦਾ ਰਹਿੰਦਾ ਸੀ। ਕੁਝ ਦਿਨ ਪਹਿਲਾਂ ਚੋਰ ਪਾੜ ਕੇ ਫੜਿਆ ਗਿਆ। ਮਾਮੇ ਨੂੰ ਸਰਦਾਰਨੀ ਨੇ ਬਹੁਤ ਝਾੜਾਂ ਪਾਈਆਂ। ਜੇਕਰ ਹੋਰ ਕੋਈ ਪਾਸਾ ਝੱਲਦਾ ਤਾਂ ਮਾਮਾ ਖੇਤ ਛੱਡ ਕੇ ਤੁਰ ਜਾਂਦਾ, ਪਰ ਇਹਨਾਂ ਖੇਤਾਂ ਵਾਲੀਆਂ ਬਹਾਰਾਂ ਕਿਤੋਂ ਮਿਲਣੀਆਂ ਨਹੀਂ ਸਨ। ਮਾਮਾ ਜ਼ਮੀਰ ਕੁਚਲ ਕੇ ਵੀ ਰਹਿ ਰਿਹਾ ਸੀ। ਜਗਰੂਪ ਅੱਜ ਸ਼ਹਿਰੋਂ ਪੜ੍ਹਾਈ ਖ਼ਤਮ ਕਰਕੇ ਆਇਆ ਸੀ। ਉਸ ਨੇ ਖੇਤੀਬਾੜੀ ਦੀ ਉੱਚ ਵਿੱਦਿਆ ਹਾਸਲ ਕੀਤੀ ਸੀ। ਮਾਮਾ ਉਸ ਨੂੰ ਲਿਜਾਣ ਲਈ ਸਟੇਸ਼ਨ 'ਤੇ ਪੁੱਜਾ ਸੀ। ਮਾਮੇ ਦਾ ਘਰ 'ਚ ਕੋਈ ਹੋਰ ਦਰਦੀ ਨਹੀਂ ਸੀ, ਜਿਸ ਨਾਲ ਉਹ ਦੁੱਖ ਸਾਂਝਾ ਕਰ ਲੈਂਦਾ। ਘਰ ਵਿੱਚ ਦੋ ਤਾਂ ਜੀਅ ਸਨ, ਸਰਦਾਰਨੀ ਤੇ ਮਾਮਾ। ਜਗਰੂਪ ਤਾਂ ਵਰ੍ਹਿਆਂ ਮਗਰੋਂ ਘਰ ਆ ਰਿਹਾ ਸੀ। ਮਾਮਾ ਵਰ੍ਹਿਆਂ ਦਾ ਦੁੱਖ ਘਰ ਪਹੁੰਚਣ ਤੋਂ ਪਹਿਲਾਂ ਹੀ ਸਾਂਝਾ ਕਰ ਲੈਣਾ ਚਾਹੁੰਦਾ ਸੀ। "ਕੀ ਕਹਿੰਦੀ ਐ ਸਰਦਾਰਨੀ?" ਜਗਰੂਪ ਮੁਸਕਰਾ ਰਿਹਾ ਸੀ। "ਕਿਸੇ ਨਾਲ ਹੱਸਣ ਵੀ ਨਹੀਂ ਦਿੰਦੀ।" "ਤੂੰ ਅੱਜ ਤੋਂ ਗਿੱਧਾ ਪਾ।" ਜਗਰੂਪ ਨੇ ਉਸ ਦੇ ਨੇੜੇ ਹੋ ਕੇ ਕਿਹਾ। "ਪਰ ਗਿੱਧਾ ਦੂਜਿਆਂ ਦੇ ਕੰਨਾਂ ਤੱਕ ਨਹੀਂ ਪੁੱਜਣਾ ਚਾਹੀਦਾ।" ਮਾਮਾ ਭਾਣਜਾ ਇੱਕ ਦੂਜੇ ਵੱਲ ਝਾਕੇ ਤੇ ਫੇਰ ਉਹ ਖੁੱਲ੍ਹ ਕੇ ਹੱਸੇ। ਗਿੱਠੇ ਕੱਦ ਵਾਲਾ ਮਾਮਾ ਜੀਪ ਦੀ ਸੀਟ 'ਤੇ ਗਿੱਧਾ ਪਾਉਣ ਲੱਗ ਪਿਆ। "ਜਿਉਂਦਾ ਰਹਿ ਭਾਣਜਾ, ਸਰਦਾਰਨੀ ਨੇ ਸਾਡਾ ਸਾਹ ਬੰਦ ਕਰ ਰੱਖਿਆ ਸੀ।" ਭਾਣਜਾ ਰੋਕੀ ਜੀਪ। ਜੀਪ ਦੇ ਰੁਕਦਿਆਂ ਹੀ ਮਾਮੇ ਨੇ ਫੈਰ ਕੀਤਾ। ਸੜਕ ਦੇ ਪਾਸੇ ਫਿਰਦੇ ਤਿੱਤਰ ਕਿੰਨੇ ਹੀ ਢੇਰੀ ਹੋ ਗਏ। ਮਾਮੇ ਨੇ ਛਾਲ ਮਾਰ ਕੇ ਛੇ ਚੁੱਕ ਲਿਆਂਦੇ। ਫੱਟੜ ਤਿੱਤਰ ਵੱਲ ਜਗਰੂਪ ਗਹੁ ਨਾਲ ਤੱਕਦਾ ਰਿਹਾ। ਫੇਰ ਜੀਪ ਹਵਾ ਨੂੰ ਗੰਢਾਂ ਦੇ ਗਈ। ਸੂਰਜ ਛਿਪ ਗਿਆ ਸੀ ਤੇ ਲਾਲੀ 'ਚ ਹਨੇਰਾ ਘੁਲ ਚੱਲਿਆ ਸੀ।
ਜੀਪ ਮੋੜ ਕੱਟ ਕੇ ਹਵੇਲੀ 'ਚ ਵੜ ਗਈ। ਮਾਂ ਵਰਾਂਡੇ 'ਚ ਬੈਠੀ ਜਗਰੂਪ ਦੀ ਉਡੀਕ ਕਰ ਰਹੀ ਸੀ। ਜਗਰੂਪ ਦੀ ਜੀਪ ਦੀ ਗੂੰਜ ਸੁਣ ਕੇ ਉਹ ਖੜ੍ਹੀ ਹੋ ਗਈ। ਘਰ ਦੇ ਨੌਕਰ ਤੇ ਕਾਮੇ ਵੀ ਜਗਰੂਪ ਨੂੰ ਸਤਿ ਸ੍ਰੀ ਅਕਾਲ ਕਹਿਣ ਲਈ ਇਕੱਠੇ ਹੋ ਗਏ। ਜਗਰੂਪ ਨੇ ਮਾਂ ਦੇ ਚਰਨ ਛੂਹੇ। ਮਾਂ ਨੇ ਪੁੱਤ ਨੂੰ ਅਸੀਸ ਦਿੱਤੀ। ਚਿਹਰੇ ਵੱਲ ਗਹੁ ਨਾਲ ਤੱਕਿਆ। ਜਗਰੂਪ ਭਰ ਜਵਾਨ ਸੀ। "ਤੂੰ ਤਾਂ ਜਵਾਨ ਹੋ ਗਿਆ।" ਸਰਦਾਰਨੀ ਦੇ ਚਿਹਰੇ 'ਤੇ ਬੇਇੰਤਹਾ ਖੁਸ਼ੀ ਸੀ। ਸਰਦਾਰਨੀ ਮਾਂ ਵਾਂਗ ਜਗਰੂਪ ਨੂੰ ਗਲ ਲਾਈ ਖੜ੍ਹੀ ਸੀ, ਭਾਵੇਂ ਉਮਰ 'ਚ ਜਗਰੂਪ ਦੀ ਹਮ-ਉਮਰ ਸੀ। ਅਗਲਾ ਖੁਸ਼ੀਆਂ ਖਾਂਦਾ ਆਇਆ, ਝਾੜਾ ਨਹੀਂ ਮਾਮਾ ਹੱਡ 'ਤੇ ਲਾ ਗਿਆ। ਮਾਂ ਪੁੱਤ ਹੱਸ ਪਏ। ਦੋਵੇਂ ਮਾਮੇ ਦੀ ਗੁੱਝੀ ਪੀੜ ਨੂੰ ਸਮਝਦੇ ਸਨ। ਜਗਰੂਪ ਨੇ ਇਸ਼ਨਾਨ ਕੀਤਾ, ਸਕੰਜਵੀਂ ਪੀਤੀ। "ਤੂੰ ਤਾਂ ਸਕੰਜਵੀਂ ਪੀ ਲਈ, ਯਾਰਾਂ ਵਾਸਤੇ ਕੀ ਲੈ ਕੇ ਆਇਆ?" ਮਾਮੇ ਨੇ ਭਾਣਜੇ ਦੇ ਕੰਨ 'ਚ ਮਿਹਣਾ ਜਿਹਾ ਮਾਰਿਆ। ਜਗਰੂਪ ਮਾਮੇ ਦੀਆਂ ਅੱਖਾਂ 'ਚ ਹੱਸ ਪਿਆ। ਫੇਰ ਉਹ ਕਮਰੇ ਵਿੱਚ ਗਿਆ, ਅਟੈਚੀ ਖੋਲ੍ਹਿਆ ਤੇ ਵਿਸਕੀ ਦੀ ਬੋਤਲ ਕੱਢ ਹੀ ਰਿਹਾ ਸੀ ਕਿ ਮਾਮਾ ਇੱਲ ਵਾਂਗ ਬੋਚ ਕੇ ਲੈ ਗਿਆ। "ਜਗਰੂਪ, ਇਸ ਨੂੰ ਕਿਉਂ ਦੇ ਦਿੱਤੀ?" ਸਰਦਾਰਨੀ ਨੇ ਕਿਹਾ। "ਕਿਉਂ?" ਮਾਮੇ ਨੇ ਰੋਅਬ ਨਾਲ ਪੁੱਛਿਆ। ਉਹ ਭਾਣਜੇ ਦੀ ਸ਼ਹਿ ਲਈ ਖੜ੍ਹਾ ਸੀ। "ਮੈਂ ਕਹਿੰਦੀ ਹਾਂ, ਰੱਖ ਇੱਧਰ।" ਸਰਦਾਰਨੀ ਨੇ ਦਬਕਾ ਮਾਰਿਆ। "ਤੇਰਾ ਪੁੱਤ ਐ ਤਾਂ ਮੇਰਾ ਭਾਣਜਾ, ਮੇਰੇ ਲਈ ਤੋਹਫ਼ਾ ਲੈ ਕੇ ਆਇਆ, ਇਹ ਮੈਥੋਂ ਕੋਈ ਨਹੀਂ ਛੁਡਾ ਸਕਦਾ।" ਮਾਮੇ ਨੇ ਸੀਲ ਤੋੜ ਕੇ ਬੋਤਲ ਮੂੰਹ ਲਾ ਲਈ। ਮਾਂ ਪੁੱਤ ਦੇਖ ਕੇ ਹੱਸਦੇ ਰਹੇ। "ਮਾਂ ਜੀ, ਇਹ ਤੁਹਾਡੇ ਵਾਸਤੇ ਲੈ ਕੇ ਆਇਆਂ।" ਜਗਰੂਪ ਨੇ ਇੱਕ ਗੁਲਾਬੀ ਸੂਟ ਲਿਫ਼ਾਫ਼ੇ 'ਚੋਂ ਕੱਢਦਿਆਂ ਕਿਹਾ। ਰੰਗ ਭਾਵੁਕ ਸੀ, ਪਸੰਦ ਦੀ ਦਾਤ ਦਿੱਤੀ ਜਾ ਸਕਦੀ ਸੀ, ਪਰ ਸਰਦਾਰਨੀ ਸੂਟ ਵੱਲ ਤੱਕ ਕੇ ਥੋੜ੍ਹਾ ਉਦਾਸ ਹੋ ਗਈ, ਮੂੰਹ ਭੁਆ ਲਿਆ। "ਕਿਉਂ ਮਾਂ, ਪਸੰਦ ਨਹੀਂ ਆਇਆ?" "ਤੂੰ ਤਾਂ ਕਮਲਾ, ਤੈਨੂੰ ਇਹ ਵੀ ਨਹੀਂ ਪਤਾ ਮੇਰੇ ਲਈ ਕਿਹੜਾ ਰੰਗ ਲਿਆਉਣਾ ਸੀ।" "ਕਿਹੜਾ?" "ਮੇਰੀ ਉਮਰ ਸ਼ੋਖ ਰੰਗ ਪਾਉਣ ਵਾਲੀ ਨਹੀਂ।" "ਕਿਉਂ, ਤੁਹਾਡੀ ਉਮਰ ਨੂੰ ਕੀ ਹੋਇਆ?" ਜਗਰੂਪ ਸਰਦਾਰਨੀ ਦੇ ਚਿਹਰੇ ਵੱਲ ਝਾਕਿਆ। ਮੱਖਣ ਵਾਂਗ ਤਾਜ਼ਾ ਚਿਹਰਾ ਸੱਜਰੇ ਗੁਲਾਬ ਵਰਗਾ ਸੀ। ਅੱਖਾਂ ਬਲੌਰ ਤੇ ਹੋਂਠ ਸੰਤਰੇ ਦੀਆਂ ਫਾੜੀਆਂ। ਭਰ ਜਵਾਨ ਸਰੀਰ ਮਸਾਂ ਵੀਹ ਸਾਲ ਦਾ ਹੀ ਸੀ। ਜਗਰੂਪ ਦੀ ਕਲਪਨਾ 'ਚ ਉਸ ਦੇ ਕਾਲਜ ਦੀਆਂ ਕਿੰਨੀਆਂ ਹੀ ਲੜਕੀਆਂ ਤਰ ਆਈਆਂ, ਰੰਗ-ਬਰੰਗੇ ਕੱਪੜੇ ਪਾਈ ਕਬੂਤਰੀਆਂ ਵਾਂਗ ਗੁੜਕਦੀਆਂ ਕੁੜੀਆਂ। ਫੇਰ ਮਾਂ ਉਸ ਨੂੰ ਕਾਲਜੀ ਕੁੜੀ ਵਾਂਗ ਸਜੀ-ਸਜੀ ਨਜ਼ਰ ਆਈ। ਜ਼ਰਾ ਵੀ ਫ਼ਰਕ ਨਹੀਂ ਸੀ। "ਮੈਂ ਬੁੱਢੀ ਹੋ ਚੁੱਕੀ ਹਾਂ।" ਸਰਦਾਰਨੀ ਦਾ ਸ਼ਾਇਦ ਗੱਚ ਭਰ ਆਇਆ ਸੀ। ਜਗਰੂਪ ਥੋੜ੍ਹਾ ਹੱਸ ਪਿਆ। "ਵੀਹ ਸਾਲਾਂ 'ਚ ਤੁਸੀਂ ਮਾਂ ਬੁੱਢੇ ਹੋ ਗਏ?" "ਇਨਸਾਨ ਵਰ੍ਹਿਆਂ ਨਾਲ ਨਹੀਂ, ਜ਼ਿੰਮੇਵਾਰੀਆਂ ਨਾਲ ਬੁੱਢਾ ਹੁੰਦਾ ਹੈ।" "ਐਵੇਂ ਮਾਂ ਜੀ, ਪੁਰਾਣੇ ਖ਼ਿਆਲਾਂ ਨਾਲ ਨਹੀਂ ਬੱਝਣਾ ਚਾਹੀਦਾ।" "ਹੋਰ ਕਰਾਂ ਵੀ ਕੀ?" ਸਰਦਾਰਨੀ ਨੇ ਸ਼ਾਇਦ ਜਗਰੂਪ ਤੋਂ ਨਹੀਂ ਪੁੱਛਿਆ ਸੀ। ਉਮਰਾਂ ਲੰਮੀ ਪੀੜ ਉਸ 'ਤੇ ਝਲਕ ਪਈ ਸੀ। ਹੋਂਠ ਕੰਬੇ ਤੇ ਅੱਖਾਂ ਝੀਲ ਵਾਂਗ ਭਰ ਗਈਆਂ। ਜਗਰੂਪ ਕਸੀਸ ਵੱਟ ਕੇ ਤੱਕਦਾ ਰਿਹਾ। ਉਹ ਕੁਝ ਵੀ ਨਹੀਂ ਕਰ ਸਕਦਾ ਸੀ। ਇਨਸਾਨ ਕਿਤਨਾ ਨਿਰਦਈ ਹੈ, ਸਮਾਜ ਕਿਤਨਾ ਅਨਿਆਈ ਹੈ। ਜਗਰੂਪ ਦੇ ਮੂੰਹੋਂ ਸਹਿਜੇ ਹੀ ਸ਼ਬਦ ਨਿਕਲ ਗਏ। ਘਰ 'ਚ ਪਹਿਲਾਂ ਵਾਲੀ, ਰੋਜ਼ ਵਾਲੀ ਚੁੱਪ ਤਣ ਗਈ। ਮਾਂ ਉਦਾਸ ਬਿਮਾਰ ਵਾਂਗ ਆਪਣੇ ਕਮਰੇ ਵਿੱਚ ਲੰਮੀ ਪੈ ਗਈ। ਸ਼ਾਇਦ ਉਸ ਦੇ ਹੰਝੂ ਬੰਦ ਨਹੀਂ ਹੁੰਦੇ ਸਨ।
ਕੋਈ ਗੁੱਝਾ ਦਰਦ ਜਾਗ ਪਿਆ ਸੀ, ਕਿਸੇ ਦੁਖਦੀ ਥਾਂ 'ਤੇ ਅਣਜਾਣੇ ਹੀ ਹੱਥ ਟਿਕ ਗਿਆ ਸੀ। ਜਗਰੂਪ ਆਪਣੇ ਕਮਰੇ 'ਚ ਉਦਾਸ ਬੈਠਾ ਰਿਹਾ। ਨੌਕਰ ਨੇ ਖਾਣਾ ਦਿੱਤਾ ਤੇ ਉਹ ਛੱਤ 'ਤੇ ਜਾ ਕੇ ਸੌਂ ਗਿਆ। ਮਾਮਾ ਪਤਾ ਨਹੀਂ ਕਿਹੜੇ ਵੇਲੇ ਬਾਹਰੋਂ ਆਇਆ। ਜਗਰੂਪ ਵੱਡੀ ਰਾਤ ਤੱਕ ਤਾਰੇ ਗਿਣਦਾ ਰਿਹਾ ਤੇ ਉਹਨਾਂ ਨਾਲ ਗੱਲਾਂ ਕਰਦਾ ਰਿਹਾ ਸੀ। ਸਰਦਾਰਨੀ ਹਾੜ੍ਹ ਮਹੀਨੇ ਹੀ ਅੰਦਰ ਪਈ ਰਹੀ। ਉਸ ਦੇ ਅੰਦਰ ਐਸਾ ਦਰਦ, ਐਸਾ ਤੂਫ਼ਾਨ ਜਾਗ ਪਿਆ ਸੀ ਕਿ ਉਸ ਨੂੰ ਬਾਹਰ ਦੀ ਗਰਮੀ ਦੀ ਕੋਈ ਸੁੱਧ-ਬੁੱਧ ਨਹੀਂ ਸੀ। ਮੌਤ ਵਰਗੀ ਚੁੱਪ ਦਾ ਘਰ ਵਿੱਚ ਵਾਸ ਸੀ, ਸਰਦਾਰਨੀ ਦੀ ਜ਼ਿੰਦਗੀ ਵਰਗੀ ਚੁੱਪ।